Okay, ready. ਲੋ ਜੀ ਲੋ, ਤਿਆਰੀ ਬੰਨਤੀ ਹੈ ਜੀ ਆਪਾਂ ਹੁਣ ਅੱਗੇ ਜਾਣ ਦੀ, ਗਵਾਲੀਅਰ ਜਾਣ ਦੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ। ਦਿਨ ਜਿਹੜਾ ਆਪਣਾ ਹੈਗਾ ਉਹ ਲੇਟ ਹੀ ਚੜਿਆ ਅੱਜ ਫਿਰ ਤੋਂ, ਕਿਉਂਕਿ ਲੇਟ ਚੜਨ ਦਾ ਕਾਰਨ ਇਹ ਹੈ ਅੱਜ ਸਾਰੇ ਕੰਮ ਆਪਣੇ ਨਿਪਟੇੜੇ ਵਾਲੇ ਪਏ ਸੀਗੇ, ਉਹ ਸਾਰੇ ਅਸੀਂ ਨਿਬੇੜਤੇ ਨੇ ਤੇ ਹੁਣ ਅਸੀਂ ਗਵਾਲੀਅਰ ਜਾ ਰਹੇ ਹਾਂ ਵਾਪਸੀ। ਆਪਣਾ ਆਲ ਇੰਡੀਆ ਟੂਰ ਜਿਹੜਾ ਹੈਗਾ ਕੰਟੀਨਿਊ ਕਰ ਰਹੇ ਹਾਂ। ਥੋੜਾ ਜਿਹਾ ਵਜਨ ਵੱਧ ਗਿਆ ਹੈਗਾ ਵਾ, ਮੈਨੂੰ ਲੱਗਦਾ ਇੱਕ ਅੱਧਾ ਕਿਲੋ, ਕਿਉਂਕਿ ਲੁਧਿਆਣਾ ਸੀਗਾ, ਪ੍ਰੇਮ ਪਿਆਰ ਦੇ ਨਾਲ ਖਾਣਾ ਪੀਣਾ ਖਾਣਾ ਪੈਂਦਾ ਘਰੋਂ ਦੀ, ਤੇ ਉਹ ਖਾਣ ਪੀਣ ਦੇ ਨਾਲ ਆਪਣਾ ਵਜਨ ਫਿਰ ਤੋਂ ਵੱਧ ਗਿਆ। ਬਣੇ ਰਿਹਾ ਕਰੋ ਵਲੋਗ ਦੇ ਨਾਲ, ਹੁਣੇ ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ ਤੇ ਆਪਣੀ ਮਾਤਾ ਸ਼੍ਰੀ ਨੂੰ ਬਾਏ ਕਰ ਦਿੰਨੇ ਆ, ਪੈਰੀ ਪੈਂਦੇ ਆ ਮਾਤਾ ਜੀ। ਫਿਰ ਮਿਲਾਂਗੇ ਹੁਣ, ਦੇਖਦੇ ਆ ਕਦੋਂ ਮਿਲਦੇ ਆ, ਪਰ ਛੇਤੀ ਤੋਂ ਛੇਤੀ ਮਿਲਾਂਗੇ ਆਪਣੀ ਮਾਂ ਦੇ ਨਾਲ। ਚਲੋ ਚਲੀਏ ਜੀ। ਬਾਈਕ ਬਾਹਰ ਕੱਢ ਰਹੇ ਹਾਂ ਤੇ ਹੁਣ ਮੋਟਰਸਾਈਕਲ ਤੇ ਚੱਲਦੇ ਹਾਂ। ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਲਾਗੇ ਛਾਗੇ ਹੈਗਾ ਆਪਣਾ ਰੇਲਵੇ ਸਟੇਸ਼ਨ। ਬਣੇ ਰਹੋ ਵਲੋਗ ਦੇ ਨਾਲ, ਰਾਹ ਦੇ ਵਿੱਚ ਮਾੜੇ ਮੋਟੇ ਜਿੰਨੇ ਨਜ਼ਾਰੇ ਆਉਂਦੇ ਉਹ ਦਿਖਾਣਾ। ਤੇ ਮਾਲਵਾ ਐਕਸਪ੍ਰੈਸ ਮੇਰੀ ਟ੍ਰੇਨ ਹੈ 3:15 ਦੀ, 2:30 ਵੱਜ ਗਏ ਹੈ ਤੇ ਜ਼ਿਆਦਾ ਦੂਰ ਹੈ ਨਹੀਂਗਾ, ਫੜ ਲਾਂਗੇ ਟ੍ਰੇਨ। ਹਲੇ ਉਹ ਜਲੰਧਰ ਦਿਖਾ ਰਿਹਾ ਹੈਗਾ, ਮੈਕਸੀਕੋ ਤੇ ਚੈੱਕ ਕੀਤਾ ਸੀਗਾ, ਤੇ ਬਾਹਲਾ ਟਾਈਮ ਨਹੀਂ ਲੱਗਣਾ ਹੁਣ। ਤੇ ਚਲੋ ਚਲੀਏ। ਤੇ ਉਸ ਤੋਂ ਬਾਅਦ ਜਨਰਲ ਡੱਬੇ 'ਚ ਅੱਜ ਅਸੀਂ ਸਫ਼ਰ ਕਰਨਾ ਆਪਣਾ ਆਲ ਓਵਰ ਦਾ, ਤੇ ਸਾਰਾ ਤੁਹਾਨੂੰ ਦਿਖਾਵਾਂਗੇ ਜਨਰਲ ਡੱਬਾ ਕਿੱਦਾਂ ਦਾ ਰਹਿੰਦਾ ਹੈਗਾ ਆਪਣਾ ਮਾਲਵਾ ਐਕਸਪ੍ਰੈਸ ਦਾ। ਬਣੇ ਰਹੋ ਵਲੋਗ ਦੇ ਨਾਲ। ਟ੍ਰੇਨ ਨੰਬਰ 12906, ਪਤਾ ਨਹੀਂ 12912 ਹੈਗੀ, ਜਿਹੜੀ ਵੀ ਇੱਕ ਵਾਰੀ ਮੈਂ ਕਨਫਰਮ ਕਰਦਾ ਸਟੇਸ਼ਨ ਦੇ ਕੋਲ ਜਾ ਕੇ। ਛੋਟਾ ਭਰਾ ਆਪਣਾ ਜੀ ਚੱਲਿਆ ਛੱਡਣ ਸਾਨੂੰ ਸਟੇਸ਼ਨ ਤੇ। ਤੇਲ ਭਰਾਉਣਾ ਵੀ ਬਹੁਤ ਜ਼ਰੂਰੀ ਹੈ ਜੀ। ਪਿੱਛੇ ਸਾਰਾ ਲੱਗ ਜਾਂਦਾ ਕਰੀਮਪੁਰਾ ਬਾਜ਼ਾਰ। ਜਾ ਰਹੇ ਹਾਂ ਅਸੀਂ ਰੇਲਵੇ ਸਟੇਸ਼ਨ ਵੱਲ, ਸਾਹਮਣੇ ਰੇਲਵੇ ਸਟੇਸ਼ਨ ਤੇ ਇੱਧਰ ਆਪਣਾ JMD Govardhan ਮਾਲ। ਲੁਧਿਆਣੇ ਦਾ ਰੇਲਵੇ ਸਟੇਸ਼ਨ ਜੀ। ਪ੍ਰਵਾਸੀ ਆਪਣੇ ਪਿੰਡਾਂ ਨੂੰ ਜਾ ਰਹੇ ਨੇ, ਅਸੀਂ ਵੀ ਗਵਾਲੀਅਰ ਜਾ ਰਹੇ ਹਾਂ। ਜਲੰਧਰ ਤੋਂ ਟ੍ਰੇਨ ਆ ਰਹੀ ਹੈ ਜੀ, ਟ੍ਰੇਨ ਨੰਬਰ 12920 ਮਾਲਵਾ ਐਕਸਪ੍ਰੈਸ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ 12920 ਦਾ ਸਫ਼ਰ ਮਾਲਵਾ ਐਕਸਪ੍ਰੈਸ ਦਾ ਜਨਰਲ ਡੱਬੇ ਦੇ ਵਿੱਚ। ਦੇਖਦੇ ਹਾਂ ਬਾਕੀ ਜੇ ਗੱਲ ਹੋ ਸਕੀ ਤਾਂ ਆਪਾਂ ਜਿਹੜਾ ਨੰਬਰ ਹੈ ਜੀ ਆਪਣਾ ਸਲੀਪਿੰਗ ਦੇ ਵਿੱਚ ਜਾ ਕੇ ਕਰਾਂਗੇ ਗੱਲ, ਸਲੀਪਰ ਕਲਾਸ ਦੇ ਵਿੱਚ ਜੇ ਹੋ ਸਕਿਆ ਤਾਂ ਲਵਾਂਗੇ, ਨਹੀਂ ਤਾਂ ਫਿਰ ਜਨਰਲ ਡੱਬਾ ਜਿੰਦਾਬਾਦ ਹੈ ਜੀ। ਬਣੇ ਰਹੋ ਵਲੋਗ ਦੇ ਨਾਲ। ਟਿਕਟ ਟੁਕਟ ਸਾਡੇ ਕੋਲ ਹੈ ਨਹੀਂ, ਜਨਰਲ ਦੀ ਜ਼ਰੂਰ ਲੈ ਲਈਏ ਜੀ। ਲੁਧਿਆਣੇ ਵੀ ਆ ਗਏ ਨੇ ਜੀ ਬਾਂਦਰ। ਜਨਰਲ ਡੱਬੇ ਵਾਲੇ ਸਾਰੇ ਤਿਆਰ ਹੋ ਗਏ ਜਾਣ ਲਈ ਜੀ, ਪੂਰੇ ਦੇ ਪੂਰੇ ਤਿਆਰ ਆ ਜੀ ਟ੍ਰੇਨ 'ਚ ਬਹਿਣ ਵਾਸਤੇ। ਹੋਰ 5 ਮਿੰਟ ਤੱਕ ਆ ਰਹੀ ਹੈ ਜੀ। ਆ ਗਈ ਜੀ ਮਾਲਵਾ ਐਕਸਪ੍ਰੈਸ।
ਅੱਧੀ ਤੋਂ ਜ਼ਿਆਦਾ ਗੱਡੀ ਏਸੀ ਹੈ, ਕੁਛ ਕੁ ਡੱਬੇ ਸਲੀਪਰ ਵੀ ਨੇ M1 ਤੇ S1 range ਵਾਲੇ। ਸਲੀਪਰ ਵਾਲੇ ਡੱਬੇ ਜੇ ਜਨਰਲ 'ਚ ਨਾ ਮਿਲੀ ਜਗ੍ਹਾ ਜੀ ਤੇ ਫਿਰ ਇਹਦੇ 'ਚ ਬਵਾਂਗੇ, ਨਹੀਂ ਤਾਂ ਵੈਸੇ 98% ਚਾਂਸਿਸ ਜਨਰਲ ਡੱਬੇ ਦੇ ਵਿੱਚ ਬਹਿਣ ਦੇ ਤੇ ਜਨਰਲ ਡੱਬੇ ਨੂੰ ਐਕਸਪੀਰੀਅੰਸ ਕਰਨ ਦੇ ਹੈ। ਬਚਪਨ ਤੋਂ ਜਨਰਲ ਦੀ ਐਕਸਪੀਰੀਅੰਸ ਕਰ ਰਹੇ ਹਾਂ ਤੇ ਅੱਜ ਫਿਰ ਐਕਸਪੀਰੀਅੰਸ ਤੁਹਾਨੂੰ ਵੀ ਕਰਾਵਾਂਗੇ ਨਾਲ ਆਪਣੇ। ਵਾਹ ਜੀ ਵਾਹ, ਜਨਰਲ ਦੇ ਹਾਲਾਤ ਫੁੱਲ ਟੂ ਫੁੱਲ ਪੈਕਮ ਪੈਕ ਆ ਕੰਮ ਜੀ। ਐਂ ਤਾਂ ਚੜ੍ਹਦੇ ਨੇ ਜੀ, ਨਾ ਲਹਿਣ ਦਿੰਦੇ ਨੇ ਨਾ ਚੜ੍ਹਨ ਦਿੰਦੇ ਨੇ। ਕਈ ਵਾਰੀ ਇਹੋ ਜਿਹਾ ਮਾਹੌਲ ਵੀ ਹੋ ਜਾਂਦਾ ਜੀ। ਚਲੋ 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 ਬਾਈ, ਬਾਹਲੀ ਭੀੜ ਗਈ। ਸੌਂਪ ਲੋ, ਚਨੇ ਲੋ, ਸੰਤਰੇ ਲੋ। ਚੱਲ ਪਈ 12920 ਮਾਲਵਾ ਐਕਸਪ੍ਰੈਸ, ਸਿੱਧਾ ਗਵਾਲੀਅਰ ਜਾਊਗੀ ਇਹ 625 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ। ਤੇ ਚੱਲੀ 3:15 ਤੇ ਨਹੀਂ ਹੈਗੀ, 3:30 ਹੀ ਵੱਜ ਗਏ ਚੱਲਦੇ ਹੋਏ। ਤੇ ਤਕਰੀਬਨ ਇਹ ਟਾਈਮ ਲਊਗੀ ਅਰਾਊਂਡ 1:25 ਤੱਕ ਇਹ ਲਾਊਗੀ ਆਪਣਾ ਗਵਾਲੀਅਰ ਦੇ ਵਿੱਚ। ਤੇ ਟਾਈਮ ਤਕਰੀਬਨ ਹੋ ਗਿਆ 7 2 3, 3 ਤੇ 25, 10 10.5 ਘੰਟੇ ਲਊਗੀ ਜੀ। ਫੁੱਲ ਪੈਕਮ ਪੈਕ ਹੈ ਜੀ ਜਨਰਲ ਡੱਬਾ ਆਪਣਾ, ਤੇ ਬੰਦੇ ਭਰੇ ਹੋਏ ਨੇ ਜੀ ਦੱਬ ਕੇ। ਜ਼ਿਆਦਾਤਰ ਪ੍ਰਵਾਸੀ ਨੇ ਜਿਹੜੇ ਆਪਣੇ ਪਿੰਡਾਂ ਨੂੰ ਜਾ ਰਹੇ ਨੇ, ਯੂਪੀ ਨੂੰ ਜਾਂਦੇ ਨੇ ਟ੍ਰੇਨ ਤੇ, ਉੱਥੇ ਜਾਂਦੇ ਨੇ ਲੋਕ ਘਰਾਂ ਵੱਲ ਨੂੰ ਜੀ। ਲੋ ਜੀ ਲੋ, ਹੁਣ ਜਾ ਕੇ ਕਿਤੇ ਸੀਟ ਮਿਲੀ ਹੈ। 10-12 ਘੰਟਿਆਂ ਦੇ ਜਿਹੜਾ ਸਫ਼ਰ ਦੇ ਵਿੱਚ ਆਪਾਂ ਨੂੰ ਇੱਥੇ ਬਹਿ ਕੇ ਕੱਢਣਾ ਪੈਣਾ ਹੈਗਾ। ਤੇ ਹੁਣ ਤਕਰੀਬਨ ਟਾਈਮ 1:30 ਵਜੇ ਦਾ ਹੋ ਗਿਆ। ਤਕਰੀਬਨ ਟਾਈਮ ਕਿੰਨੇ ਕੁ ਵਜੇ ਦਾ ਹੋ ਗਿਆ? ਟਾਈਮ ਕਿਤਨਾ ਹੁਆ ਦੇਖਣਾ, ਟਾਈਮ 5:25 ਹੋ ਗਏ ਨੇ। ਤੇ ਭੀੜ ਤੋਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਕਿ ਮਾਹੌਲ ਕਿਹੋ ਜਿਹਾ ਜਨਰਲ ਡੱਬੇ ਦੇ ਵਿੱਚ। ਤਕਰੀਬਨ 1.5-2 ਘੰਟਿਆਂ ਬਾਅਦ ਜਾ ਕੇ ਸੀਟ ਮਿਲੀ। ਹਾਂ, ਹੈਲੋ ਹਾਏ,
हेलो भाई,
ਹੈਲੋ ਬਾਈ।
हेलो भाई, बाय बाय कर कैमरा में, बाय बाय, एक बार एक बार
टाटा कर दे, टाटा टाटा।
टाटा कर दे।
आख्या मारी दे बलवे, आख्या मारी।
ਤੇ ਇਹ ਸਾਰੇ ਵੀਰ ਭਰਾ ਨੇ ਜਿਹੜੇ ਇਹ ਐਮਪੀ ਤੋਂ ਬਿਲੋਂਗ, ਕਹਾਂ ਸੇ ਬਿਲੋਂਗ ਕਰਦੇ ਹੋ? ਰਾਜਸਥਾਨ ਸੇ, ਮੱਧ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ ਜੀ।
एमपी से।
लोहार है, लोहार।
हैं क्या लोहार? अरे वो लोहार लोहूर कुछ नहीं होता, सब इंसान है।
हाँ, नहीं, बिरादरी है हमारा।
अच्छा, बिरादरी है।
ਇਹ ਤਕਰੀਬਨ ਟਾਈਮ ਲੈਂਦੀ ਹੈ ਜੀ ਆਪਣਾ 10.5 ਘੰਟੇ ਦਾ, ਤੇ 10.5 ਘੰਟੇ ਦੇ ਵਿੱਚ ਆਪਣਾ ਇਹ ਲੁਧਿਆਣੇ ਤੋਂ ਗਵਾਲੀਅਰ ਲਾ ਦਿੰਦੀ ਹੈ ਤੇ ਆਂਦੀ ਕਟੜਾ ਤੋਂ ਹੈ 12920 ਨੰਬਰ ਮਾਲਵਾ ਐਕਸਪ੍ਰੈਸ। ਲੁਧਿਆਣੇ ਦੇ ਆਉਣ ਦਾ ਟਾਈਮ 3:30 ਵਜੇ ਦੇ ਕਰੀਬ ਦਾ ਹੈਗਾ ਅੱਜ ਦਾ, ਤੇ ਉਹ ਇਹ 3:15 ਤੇ ਪਹੁੰਚ ਜਾਂਦੀ ਹੈ, 3:05 ਤੇ ਪਹੁੰਚਦੀ ਹੈ, 3:15 ਤੇ ਚੱਲਦੀ ਹੈ ਜੀ। ਸਟੇਸ਼ਨ ਕਰਨਾਲ ਆ ਗਿਆ ਜੀ। ਟਾਈਮ ਆਪਣਾ ਤਕਰੀਬਨ ਸ਼ਾਮ ਦੇ 7 ਵਜਣ ਲਏ ਹੈ ਤੇ ਚਲੋ ਸਿਗਨਲ ਹੋ ਗਿਆ। ਕਰਨਾਲ ਸਟੇਸ਼ਨ ਜੀ। ਇਹ ਧਰਤੀ ਹੈ ਜੀ ਆਪਣੀ ਕਰਨ ਦੇ ਨਾਲ ਜੁੜੀ ਹੋਈ, ਦਾਨਵੀਰ ਕਰਨ ਦੇ ਨਾਲ। ਸ਼ਾਮ 7 ਵਜੇ ਦੇ ਜਨਰਲ ਦੇ ਹਾਲ ਇਹ ਨੇ ਜੀ। ਭੀੜ ਭੜੱਕਾ ਪੂਰਾ ਹੈ, ਲੋਕਾਂ ਕੋਲ ਜਗ੍ਹਾ ਹੈ ਨਹੀਂ ਬਹਿਣ ਵਾਸਤੇ, ਥੱਲੇ ਬੈਠੇ ਹੋਏ ਨੇ। ਅਸੀਂ ਵੀ ਇਸ ਟਾਈਮ ਖੜੇ ਹੋਏ ਹੋਏ ਹਾਂ ਜੀ ਤੇ ਥਾਂ ਹੈ ਨਹੀਂ ਬਹਿਣ ਵਾਸਤੇ। ਪਹਿਲੇ ਮੈਂ ਉਹ ਉੱਥੇ ਕਰਕੇ ਬੈਠਾ ਹੋਇਆ ਸੀ ਤੇ ਉੱਥੇ ਜਾ ਕੇ ਹੁਣ ਬਵਾਂਗੇ ਕੁਛ ਕੁ ਦੇਰ ਤੱਕ ਜਾ ਕੇ। ਕਰਨਾਲ ਸਟੇਸ਼ਨ ਜਿਹੜਾ ਹੈਗਾ ਆਪਣਾ ਬਾਈਪਾਸ ਕਰ ਰਹੇ ਹਾਂ।
जा रहा हूँ, बस 1 मिनट में जा रहा हूँ।
ਚੇਂਜਿੰਗ ਜਨਰਲ ਦੇ ਹਾਲ ਨੇ ਜੀ ਇਹ, ਤੇ ਇਹ ਟ੍ਰੇਨ ਜਾ ਰਹੀ ਗਵਾਲੀਅਰ ਵੱਲ ਨੂੰ। ਕਹਾਂ ਤੱਕ ਜਾਂਦੀ ਹੈ ਇਹ? ਨਾਰਥ ਕਿੰਨੌਰ, ਇੰਦੌਰ, ਇੰਦੌਰ ਤੱਕ ਜਾਏਗੀ। ਅੱਛਾ, ਇਹ ਇੰਦੌਰ ਜਾਂਦੀ ਹੈ ਜੀ ਆਪਣੀ ਮਾਲਵਾ ਐਕਸਪ੍ਰੈਸ ਮੱਧ ਪ੍ਰਦੇਸ਼ ਦੇ ਵਿੱਚ। ਲੈਣ ਦਾ ਸਿਲਸਿਲਾ ਚਾਲੂ ਹੋ ਗਿਆ ਹੈਗਾ ਤੇ ਇਧਰ ਬੱਚਾ ਰੋਈ ਜਾਂਦਾ ਹੈਗਾ। ਗਰਮੀ ਬਹੁਤ ਜ਼ਿਆਦਾ ਹੈਗੀ, ਹਾਲਾਤ ਖਰਾਬ ਹੋਏ ਨੇ ਗਰਮੀ ਕਰਕੇ, ਹੋਰ ਕੋਈ ਚੱਕਰ ਨਹੀਂ ਹੈ। ਚਲਦੀ ਗੱਡੀ ਠੀਕ ਰਹਿੰਦਾ, ਉਤਰਦੀ ਗੱਡੀ ਬੇਕਾਰ ਰਹਿੰਦਾ ਹੈਗਾ। ਹੁਣ ਜਾ ਕੇ 2 ਮਿੰਟ ਦਾ ਚੈਨ ਮਿਲਿਆ ਹੈਗਾ, ਉਹ ਵੀ ਤਾਂ ਮਿਲਿਆ ਜੀ ਪਏ ਆ। ਸੋ ਲਟਰਮ ਸ਼ਟਰਮ ਵਾਲੇ ਟ੍ਰੇਨ ਦੇ ਵਿੱਚ ਆਉਂਦੇ ਨੇ ਜੀ। ਤੇ ਹੁਣ ਅਸੀਂ ਇੱਕ ਵਾਅਦਾ ਜਿਹਾ ਕਰਿਆ ਆਪਣੇ ਨਾਲ ਕਿ ਆਪਾਂ ਹੁਣ ਤਲਿਆ ਹੋਇਆ ਬਿਲਕੁਲ ਵੀ ਨਹੀਂ ਖਾਇਆ ਕਰਨਾ ਹੈਗਾ। ਕਦੀ ਕੋਈ ਪਾਪੜਾਂ ਵਾਲਾ ਆ ਜਾਂਦਾ ਹੈਗਾ ਤੇ ਕਦੀ ਕੋਈ ਬ੍ਰੈਡ ਟੋਸਟ ਲੈ ਕੇ ਆ ਜਾਂਦਾ। ਹੁਣ ਇਹ ਖਾਦੇ ਨੇ। ਤੇ ਇੱਧਰ ਆਪਣੇ ਬਾਈ ਮੱਧ ਪ੍ਰਦੇਸ਼ ਵਾਲੇ, ਕੀ ਹਾਲ ਹੈ ਦੋਸਤੋ?
कैसा लग रहा है जनरल डब्बे में सफर? एक नंबर। ਓਕੇ। ਤੇ ਬਾਕੀ ਗੱਲਬਾਤ ਕਰੀਏ, ਹੋਰ 4 ਘੰਟੇ ਰਹਿ ਗਏ ਨੇ ਤੇ ਆਪਾਂ ਜਿਹੜਾ ਹੈਗਾ ਗਵਾਲੀਅਰ ਪਹੁੰਚ ਜਾਵਾਂਗੇ। ਗਵਾਲੀਅਰ ਤਕਰੀਬਨ ਇੱਥੋਂ ਰਹਿ ਗਿਆ 350 ਤੋਂ 400 ਕਿਲੋਮੀਟਰ ਦੇ ਅਰਾਊਂਡ, ਤੇ ਉਹਦਾ ਹੀ ਵੇਟ ਕਰ ਰਹੇ ਹਾਂ ਜੀ ਕਦੋਂ ਆਉਂਦਾ ਹੈਗਾ ਤੇ ਪਹੁੰਚਦੇ ਹਾਂ ਜੀ। ਦਿੱਲੀ ਆਉਣ ਵਾਲਾ ਹੈ। ਰਾਤ ਦਾ ਵੇਲਾ ਤੇ ਹੈ ਟ੍ਰੇਨ ਇਹ ਜਿਹੜੀ ਹੈਗੀ, ਇਹ ਵਧੀਆ ਹੀ ਟ੍ਰੇਨ ਹੈ, ਸੁਪਰ ਫਾਸਟ ਚੱਲ ਰਹੀ ਹੈ, ਰੁਕਦੀ ਨਹੀਂ ਜ਼ਿਆਦਾ, ਪਰ ਵੰਦੇ ਭਾਰਤ ਲਈ ਇੱਕ ਪਾਸ ਦੇਣ ਲਈ ਰੁਕੀ ਸੀ ਬਸ, ਹੋਰ ਤਾਂ ਕਿਤੇ ਨਹੀਂ ਰੁਕੀ। ਬਾਕੀ ਟ੍ਰੇਨਾਂ ਜਿਹੜੀਆਂ ਸੀਗੀਆਂ ਤਕਰੀਬਨ ਉਹ ਟਾਈਮ ਲੈ ਰਹੀਆਂ ਸੀਗੀਆਂ 16 ਤੋਂ 17 ਘੰਟੇ। ਇਹ ਟ੍ਰੇਨ ਜਿਹੜੀ ਸੀਗੀ ਉਹ ਘੱਟ ਟਾਈਮ ਲੈ ਰਹੀ ਸੀਗੀ। 3:15 ਦੇ ਕਰੀਬ ਇਹ ਚੱਲੀ ਤੇ ਆਪਾਂ ਨੂੰ ਸਵੇਰੇ ਸਵੇਰੇ ਲਾ ਦੂਗੀ। ਜਿਹੜਾ ਸਵੇਰ ਦਾ ਟਾਈਮ ਹੈ ਉਹ 2 ਵਜੇ ਦੇ ਕਰੀਬ ਕਰੀਬ ਦਾ ਹੈਗਾ। ਛੋਲਿਆਂ ਵਾਲਾ ਆਇਆ ਜੀ ਇੱਧਰ, ਤੇ ਆਹ ਹੈਲਦੀ ਚੀਜ਼ ਲੱਗਦੀ ਹੈ, ਖਾ ਲੈਂਦੇ ਆ ਜੀ। ਅੱਧਾ ਕੁ ਘੰਟਾ ਸੋ ਲਿਆ ਸੀ, ਹਾਲਾਤ ਉੱਦਾਂ ਦੇ ਹੀ ਨੇ ਜੀ, ਕੋਈ ਉਤਰਿਆ ਨਹੀਂ ਹਾਲੇ ਤੱਕ, ਬੰਦਾ ਪੈ ਜਾਵੇ। ਸ਼ਹਿਰ ਦਿੱਲੀ ਆਉਣ ਵਾਲਾ ਹੈ ਜੀ ਤੇ ਸਾਰੇ ਦੇ ਸਾਰੇ ਉੱਠ ਗਏ ਨੇ। ਹਾਲਾਤ ਹਲੇ ਵੀ ਉੱਦਾਂ ਦੇ ਬਣੇ ਹੋਏ ਨੇ, ਲੱਗਦਾ ਹੈਗਾ ਕਿ ਦਿੱਲੀ ਕਾਫੀ ਬੰਦੇ ਉਤਰਨਗੇ। ਸ਼ਹਿਰ ਦਿੱਲੀ ਡਾਕਟਰ ਅੰਬੇਦਕਰ ਨਗਰ ਤੋਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਜਾਣ ਲਈ ਇਹ ਟ੍ਰੇਨ, ਤੇ ਭੀੜ ਦੇਖ ਸਕਦੇ ਹੋ ਤੁਸੀਂ, A1 ਭੀੜ ਹੈ। ਆਸੇ-ਪਾਸੇ ਕੋਈ ਪਾਣੀ ਦੀ ਜਗ੍ਹਾ ਹੈ ਨਹੀਂ ਗੀ ਜਿੱਥੋਂ ਭਰੀਏ, ਕੋਈ ਦੁਕਾਨ ਵੀ ਹੈ ਨਹੀਂ ਗੀ ਜੀ। ਤੇ ਮੈਂ ਬਾਹਰ ਜਰਾਬਾਂ ਜੀਆਂ 'ਚ ਹੀ ਆ ਗਿਆ ਹਾਂ ਦਿੱਲੀ ਸ਼ਹਿਰ ਦੇ ਵਿੱਚ। ਤੇ ਇੱਥੋਂ ਤਕਰੀਬਨ ਹੋਰ 300 ਕਿਲੋਮੀਟਰ ਦਾ ਸਫ਼ਰ ਹੋਰ ਰਹਿ ਗਿਆ ਹੈਗਾ। ਲੋਕ ਲੜੀ ਜਾ ਰਹੇ ਨੇ ਸੀਟਾਂ ਵਾਸਤੇ ਕਿ ਸੀਟ ਮਿਲ ਜੇ, ਤੇ ਉਹ ਜਗ੍ਹਾ ਵੀ ਹੈ ਨਹੀਂ ਗੀ ਇੱਥੇ, ਲੜਨਾ ਵੀ ਬਣਦਾ ਹੈਗਾ, ਕਈ ਪੈ ਜਾਂਦੇ ਨੇ ਥੱਲੇ। ਟਾਈਮ ਰਾਤ ਦਾ ਹੋ ਗਿਆ ਜੀ, 12 ਦੇ ਕਰੀਬ ਵੱਜ ਗਏ ਨੇ ਤੇ ਹੋਰ 1.5 ਘੰਟੇ ਨੂੰ ਗਵਾਲੀਅਰ ਅਸੀਂ ਲੱਗ ਜਾਂਗੇ। ਪਤਾ ਨਹੀਂ ਅਸੀਂ ਕਿੱਥੇ ਕਰਕੇ ਹੈਗੇ ਆ। ਦੇਖ ਸਕਦੇ ਹੋ ਜੀ ਅੱਜ ਦਾ ਸਟੇ ਕਿਵੇਂ ਦਾ ਹੈਗਾ ਰਾਤ ਦਾ ਸੌਣ ਦਾ ਹੈਗਾ ਜੀ। ਤੇ ਐਂ ਹੀ ਸੌਣਾ ਪੈਣਾ ਅੱਜ ਦੇ ਵਿੱਚ, ਐਂ ਹੀ ਸੁੱਤੇ ਹੋਏ ਆ ਆਪਾਂ। 10, 9:30, 10 ਵੱਜ ਗਏ ਸੀਗੇ ਸੌਂਦੇ ਸੌਂਦੇ ਜੀ, ਐਂ ਹੀ ਸੁੱਤੇ ਹੋਏ ਆ। And this is the stay. Train ਬਹੁਤ ਜ਼ਿਆਦਾ ਰੁਕ ਰਹੀ ਹੈ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ ਜੀ ਇਹਨੂੰ। ਤਕਰੀਬਨ ਗੱਲ ਕਰੀਏ ਜੀ ਆਪਣਾ ਇਹ ਟ੍ਰੇਨ 2.5 ਘੰਟੇ ਲੇਟ ਹੈ। 12:30 ਵਜੇ ਜਾਂ 12:15 ਵਜੇ ਦੇ ਕਰੀਬ ਕਰੀਬ ਇਹਨੇ ਪਲਵਲ ਪਹੁੰਚਣਾ ਸੀਗਾ, ਆਪਣਾ ਪਹੁੰਚਣਾ ਸੀਗਾ ਇਹਨੇ ਕੋਸੀ ਕਲਾ, ਤੇ ਇਹ ਇਸ ਟਾਈਮ ਪਲਵਲ ਹੈਗੀ। 12:15 ਇਹਦਾ ਟਾਈਮ ਸੀਗਾ ਜੀ ਆਪਣਾ ਧੌਲਪੁਰ ਪਹੁੰਚਣ ਦਾ, ਤੇ ਧੌਲਪੁਰ ਨਾ ਪਹੁੰਚਦੇ ਹੋਏ 12:15 ਹਾਲੇ ਤੱਕ ਪਲਵਲ ਦੇ ਵਿੱਚ ਹੀ ਹੈ, 2.5 ਘੰਟੇ ਲੇਟ ਹੈ।
ਹੁਣ ਜਾ ਕੇ ਕਿਤੇ ਪਾਣੀ ਕਾ ਮਿਲਿਆ ਹੈਗਾ, ਹੁਣ ਜਾ ਕੇ ਕਿਤੇ ਪਾਣੀ ਪੂਣੀ ਮਿਲਿਆ ਬਾਈ। ਤੇ ਰਾਤ ਦਾ ਟਾਈਮ 2 ਵੱਜ ਕੇ ਕੁਛ ਮਿੰਟ ਹੋ ਗਏ ਹੈ ਤੇ ਹਾਲੇ ਤੱਕ ਆਗਰੇ ਪਹੁੰਚੇ ਆ ਜੀ। ਤੇ ਅਰਾਊਂਡ ਇੱਥੋਂ 100 ਕਿਲੋਮੀਟਰ ਰਹਿ ਗਿਆ। ਆ ਗਿਆ ਜੀ ਗਵਾਲੀਅਰ ਸਟੇਸ਼ਨ, ਥੋੜਾ ਕੀ ਰਹਿ ਗਿਆ ਹੈਗਾ ਜੀ। ਇਹ ਸੀ ਜੀ ਮਾਹੌਲ ਜਨਰਲ ਡੱਬੇ ਦਾ, ਦੇਖਿਆ ਹੀ ਆ ਤੁਸੀਂ ਜੀ। ਟਾਈਮ ਸਵੇਰੇ 4:30 ਵਜੇ ਦਾ ਹੋ ਗਿਆ ਤੇ ਬਾਈ ਇਹਨੂੰ ਉਠਾਉਣਾ ਪੈਣਾ ਹੈਗਾ।
गाड़ी में ही बैठा हुआ।
ਚਲੋ ਜੀ ਚਲੋ, ਉਤਰਨੇ ਤੋਂ ਦਿਆ ਕਰੋ। ਉਤਰ ਗਏ ਆ ਜੀ ਟ੍ਰੇਨ 12920 ਮਾਲਵਾ ਐਕਸਪ੍ਰੈਸ ਤੋਂ ਜੀ। ਤੇ ਇੱਥੇ ਮਾਹੌਲ ਬਰਸਾਤ ਵਾਲਾ ਹੀ ਹੈ ਹਲੇ। ਚੱਲ ਪਈ ਟ੍ਰੇਨ ਜੀ ਗਵਾਲੀਅਰ ਤੋਂ, ਜਿਹੜੀ ਸਾਨੂੰ ਲੈ ਕੇ ਆਈ ਸੀ ਲੁਧਿਆਣੇ ਤੋਂ, ਉਹ ਟ੍ਰੇਨ ਚੱਲ ਪਈ ਹੈ ਜੀ। ਬਰਸਾਤ ਨੇ ਪੂਰਾ ਕੰਮ ਜਿਹੜਾ ਹੈਗਾ ਗਿੱਲਾ ਕਰਿਆ ਹੋਇਆ ਜੀ ਇੱਥੇ। ਸਵੇਰੇ ਸਵੇਰੇ ਮੱਧ ਪ੍ਰਦੇਸ਼ ਦਾ ਜਿਹੜਾ ਬ੍ਰੇਕਫਾਸਟ ਪੋਹਾ। ਬੈਠੇ ਆ ਜੀ ਆਟੋ ਦੇ ਵਿੱਚ ਤੇ ਪਿੱਛੇ ਰਪੀਡੋ ਲੈਣਾ ਦੀ ਖੱਜਲ ਹੋਈ ਗਏ ਅੱਧਾ ਪੌਣਾ ਘੰਟਾ ਦਾ, ਤੇ ਉਹ ਸਾਰਿਆਂ ਦਾ ਬਾਈ ਖਿੱਚੀ ਗਏ, ਫੁੱਦੂ ਬਣਾਈ ਗਏ। ਤੇ ਤਕਰੀਬਨ ਨਾਨਾ ਕਰਦੇ 4-5 ਕਿਲੋਮੀਟਰ ਸੀਗਾ, ਕੋਈ 150 ਮੰਗਦਾ ਸੀ, ਕੋਈ 200 ਮੰਗਦਾ ਸੀਗਾ। ਅਸੀਂ ਤਾਂ ਬਾਈ ਭੁੱਖੇ ਸੂਰੇ ਬੰਦੇ ਆ ਤੇ ਫਿਰ ਉਹਨਾਂ ਨੂੰ ਦੇ ਨਹੀਂ ਸਕਦੇ ਸੀ। ਫਿਰ ਮੈਂ ਕਿਹਾ ਚਲੋ ਕੋਈ ਨਾ ਕੋਈ ਹੋਰ ਹੱਲ ਕੱਢੀਏ ਫਿਲਹਾਲ। ਇਹ ਹੁਣ ਆਪਾਂ ਨੂੰ ਥੋੜਾ ਅੱਗੇ ਛੱਡੂ ਮੈਡੀਕਲ ਹਸਪਤਾਲ ਤੋਂ ਬਾਈ, ਉੱਥੋਂ ਜਿਹੜਾ ਹੈਗਾ ਤਕਰੀਬਨ ਨਾਨਾ ਕਰਦੇ ਸੀ ਕੋਈ ਨਾ ਕੋਈ ਹੋਰ ਹੱਲ ਕੱਢਾਂਗੇ। ਆਟੋ ਵਾਲੇ ਬਾਈ ਨੇ ਆਪਾਂ ਨੂੰ ਇੱਥੇ ਛੱਡਤਾ, ਆਪਾਂ ਨੂੰ ਛੱਡਤਾ ਇੱਧਰ ਗੁਰਦੁਆਰੇ ਦੇ ਪਾਸੇ। ਤੇ ਇਹ ਰਾਤ ਹੋ ਜੀ ਉਰਵਾਈ ਗੇਟ ਹੈਗਾ ਇੱਥੋਂ ਤਕਰੀਬਨ 5-7 ਕਿਲੋ, ਇੱਥੋਂ 3 ਕਿਲੋਮੀਟਰ ਤੇ ਉੱਥੋਂ 2 ਕਿਲੋਮੀਟਰ ਤੋਂ ਬਾਅਦ ਜਿਹੜੀ ਹੈਗੀ ਕਹਿੰਦੇ ਇੱਕ ਫ੍ਰੀ ਸੇਵਾ ਵਾਲੀ ਬੱਸ ਵੀ ਚੱਲਦੀ ਜਿਹੜੀ ਉੱਪਰ ਲਾਂਦੀ ਹੈ, ਉਹ ਚੱਲਣੀ ਸ਼ੁਰੂ ਹੋ ਗਈ ਹੋਣੀ ਉੱਪਰ, ਕੋਈ ਵੀ ਜਾਂਦਾ ਨਹੀਂ ਆਟੋ। ਦੇਖਦੇ ਹਾਂ ਕੀ ਬਣਦਾ। ਕਿਲ੍ਹਾ ਉੱਪਰ ਹੈ ਜੀ। ਟਾਈਮ ਸਵੇਰ ਦਾ ਹੋ ਗਿਆ, ਚੜ੍ਹੇ ਦੁਪਹਿਰੀ ਸੀਗੇ ਟ੍ਰੇਨ ਦੇ ਵਿੱਚ, ਪਹੁੰਚਦਿਆਂ ਪਹੁੰਚਦਿਆਂ ਸਵੇਰ ਹੋ ਗਈ ਸੀਗੀ, ਤਕਰੀਬਨ ਆਈ ਆਪਣਾ 4:30 5 ਵੱਜ ਗਏ ਸੀਗੇ। ਤੇ ਹੁਣ ਪੈਦਲ ਤੁਰਦੇ ਜਾ ਰਹੇ ਹਾਂ, ਕਿਸੇ ਪ੍ਰਕਾਰ ਦਾ ਕੋਈ ਸਾਧਨ ਨਹੀਂ ਹੈ, ਕੋਈ ਵੀ ਸਾਧਨ।
ਤੇ ਇੱਥੇ ਜਿਹੜੇ ਰੈਪਿਡੋ ਵਾਲੇ ਨੇ, ਟੈਕਸੀ ਵਾਲੇ ਨੇ, ਉਹ ਮਰਜ਼ੀ ਆਪਣੀ ਕਰਦੇ ਨੇ ਤੇ ਮਨਮਾਨੀ ਜੀ ਇੱਕ ਹਿਸਾਬ ਨਾਲ ਕਹਿ ਦਈਏ ਤਾਂ ਕਰਦੇ ਨੇ। ਆ ਕੇ ਹੋਰ ਹਿਸਾਬ ਨਾਲ ਕਹਿੰਦੇ ਨੇ ਕੈਂਸਲ ਕਰੋ, ਇਦਾਂ ਕਰੋ, ਉਦਾਂ ਕਰੋ। ਹਰੇਕ ਬੰਦਾ ਮੈਂ ਜਿੰਨਾ ਵੀ ਦੇਖਿਆ ਇੱਥੇ ਤਕਰੀਬਨ 5-7 ਬੰਦੇ ਨੇ ਉਹ ਤਾਂ ਮੈਂ ਕਰੇ ਸੀਗੇ ਤੇ ਉਹ ਸਾਰਿਆਂ ਨੇ ਇਦਾਂ ਹੀ ਕਰਿਆ। ਮੈਨੂੰ ਲੱਗਦਾ ਹੈਗਾ ਉਹ ਜਿਹੜਾ ਹੈਗਾ ਇੱਕ ਗਰੁੱਪ ਟਾਈਪ ਬਣਾ ਲੈਂਦੇ ਨੇ, ਜਿੱਦਾਂ ਆਪਣਾ ਪੰਜਾਬ 'ਚ ਗੱਲ ਕਰੀਏ, ਇਹਨਾਂ ਦਾ ਇੱਕ ਗਰੁੱਪ ਬਣ ਜਾਂਦਾ ਹੈਗਾ ਰੈਪਿਡੋ ਵਾਲਿਆਂ ਦਾ ਕਿ ਇਸ ਰੇਟ ਤੋਂ ਥੱਲੇ ਲੈ ਕੇ ਨਹੀਂ ਜਾਣਾ, ਇਦਾਂ ਉਦਾਂ ਇਹ ਉਹ, ਮਤਲਬ ਇੱਕ ਹਿਸਾਬ ਨਾਲ ਮਨਮਾਨੀ ਵਾਲਾ ਹਿਸਾਬ ਜਿਹਾ ਲੱਗਿਆ। ਬਾਕੀ ਆਪਾਂ ਉਹਦੇ ਬਾਰੇ ਕੁਝ ਨਹੀਂ ਕਵਾਂਗੇ। ਉਰਵਾਈ ਗੇਟ 0 ਕਿਲੋਮੀਟਰ, ਸਾਸ ਮੰਦਰ 2 ਕਿਲੋਮੀਟਰ। ਤਕਰੀਬਨ 5-6 ਦਿਨਾਂ ਪਹਿਲੇ ਦੇਖਿਆ ਹੋਣਾ ਤੁਸੀਂ, ਆਪਾਂ ਇਧਰੋਂ ਸਾਈਕਲ ਲੈ ਕੇ ਆਏ ਸੀਗੇ ਤੇ ਇਹ ਰਾਹ ਸੀ ਉੱਤੇ ਚੜੇ ਸੀਗੇ ਸਿੱਧਾ ਕਿਲੇ ਵਾਲਾ ਰਾਹ, ਤੇ ਇੱਥੋਂ ਹੀ ਹੁਣ ਉੱਪਰ ਜਾਣਾ। ਤਕਰੀਬਨ 2 ਕਿਲੋਮੀਟਰ ਰਹਿ ਗਿਆ ਆਪਣਾ ਗੁਰੂ ਘਰ। ਚਲਦੇ ਚਲਦੇ ਆਪਾਂ ਨੂੰ ਇੱਕ ਸਰ ਨੇ ਹੈਲਪ ਕੀਤੀ, ਲਿਫਟ ਦੇ ਦਿੱਤੀ ਜੀ। ਉਰਵਾਈ ਗੇਟ ਤੱਕ ਤਾਂ ਆਪਾਂ ਉਹ ਆ ਗਏ ਸੀਗੇ, ਇੱਥੋਂ ਸਾਰੀ ਚੜ੍ਹਾਈ ਹੈਗੀ। ਹੋਰ ਜੇ ਹਿਸਾਬ ਦੀ ਇਹ ਖੜਵੀਂ ਚੜ੍ਹਾਈ ਹੈ ਜੀ। ਤਕਰੀਬਨ ਇਹ ਉਰਵਾਈ ਗੇਟ ਤੋਂ 1.5-2 ਕਿਲੋਮੀਟਰ ਪੈਂਦਾ ਉੱਪਰ ਗੁਰੂ ਘਰ। ਤੇ ਇਹ ਸਾਰਾ ਏਰੀਆ ਚੜ੍ਹਾਈ ਵਾਲਾ ਹੈ, ਕਿਲੇ ਵਾਲਾ ਏਰੀਆ ਸਾਰਾ। ਇੱਥੇ ਲਾਤੀ ਸਕੂਟੀ ਸਰ ਨੇ ਤੇ ਉੱਪਰ ਦੇਖਦੇ ਹਾਂ ਹੁਣ ਕਿੱਧਰੋਂ ਰਾਹ ਹੈਗਾ। ਸਿੰਧਿਆ ਸਕੂਲ, ਸਿੰਧਿਆ ਸਕੂਲ। ਇਹ ਜਿਹੜਾ ਤੁਸੀਂ ਗਰਾਊਂਡ ਦੇਖ ਰਹੇ ਹੋ, ਇਹ ਸਿੰਧਿਆ ਸਕੂਲ ਦਾ ਹੈ ਜੀ। ਤੇ ਸਕੂਲ ਵੀ ਆਸੇ-ਪਾਸੇ। ਸਕੂਲ ਕਿੱਧਰ ਹੋਗਾ ਸਰ ਸਿੰਧਿਆ? ਅੱਛਾ, ਗੁਰਦੁਆਰੇ ਦੇ ਪਿੱਛੇ ਸਕੂਲ ਹੈਗਾ ਤੇ ਇਹ ਅਮੀਰਾਂ ਵਾਲਾ ਸਕੂਲ ਹੈ ਜੀ। ਅਮੀਰਾਂ ਦੇ ਬੱਚੇ ਪੜ੍ਹਦੇ ਨੇ। ਤੇ ਧੰਨਵਾਦ ਸਰ, ਓਕੇ ਜੀ। ਤੇ ਤਕਰੀਬਨ ਨਾ ਨਾ ਕਰਦੇ ਇਹਦੀ ਫੀਸ ਹੈ ਜੀ 16 ਲੱਖ ਤੋਂ ਲੈ ਕੇ 32 ਲੱਖ ਰੁਪਇਆ ਈਅਰਲੀ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ ਜੀ। ਤੇ ਬਹੁਤ ਜ਼ਿਆਦਾ ਫੀਸ ਹੈ ਜੀ, ਮੈਂ ਤਾਂ ਹੈਰਾਨ ਹੀ ਰਹਿ ਗਿਆ। 16 ਲੱਖ ਰੁਪਇਆ ਮੈਨੂੰ ਲੱਗਦਾ ਇਹਨਾਂ ਦਾ ਮੇਰੇ ਹਿਸਾਬ ਨਾਲ ਬਿੱਟੂ, ਸੰਦੀਪ, ਹਰਪਾਲ, ਮੈਂ, ਆਪਾਂ ਕਾਲਜ ਵੀ ਕਰ ਲਈਏ, ਸਾਰਿਆਂ ਨੇ ਮੇਰੇ ਹਿਸਾਬ ਨਾਲ ਬਚਪਨ ਤੋਂ ਪੜ੍ਹੇ ਹੋਵਾਂਗੇ, ਕਰ ਕਰਾ ਕੇ ਸਾਡਾ ਤਾਂ ਜਾ ਕੇ ਕਿਤੇ 3-4 ਲੱਖ ਰੁਪਏ ਖਰਚਾ ਆਏਗਾ ਜੀ ਸਾਰੀ ਓਵਰਆਲ ਪੜ੍ਹਾਈ ਦਾ। ਤੇ ਉਸ ਤੋਂ ਬਾਅਦ ਵੀ ਜਿਹੜੇ ਨੇ ਪੈਸੇ ਬਚ ਜਾਣਗੇ। ਇਹਨਾਂ ਦੀ ਨਰਸਰੀ ਦੀ ਫੀਸ 16 ਲੱਖ ਰੁਪਏ ਸਾਲ ਦੀ ਹੈ ਜੀ। ਓ ਹੋ ਹੋ ਹੋ, ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਫ਼ਰ ਛੱਡ ਕੇ ਗਏ ਸੀ, ਉੱਥੋਂ ਹੀ ਸਫ਼ਰ ਦੁਬਾਰਾ ਸ਼ੁਰੂ ਕਰਿਆ। ਵਾਹ ਜੀ ਵਾਹ। ਟੂ ਫੇਲੀਅਰ ਤੇ ਹਰਪਾਲ ਆ ਬੈਠੇ ਹੋਏ ਨੇ ਜੀ, ਕਰਦੇ ਆ ਵਾਰਤਾਲਾਪ, ਮਿਲਦੇ ਆ ਤੇ ਇਸ ਤੋਂ ਬਾਅਦ ਅਗਲੀ ਵੀਡੀਓ 'ਚ ਮਿਲਾਂਗੇ। ਇਹ ਵੀਡੀਓ ਵੀ ਖਤਮ ਕਰਨੀ ਹੈ ਜੀ, ਮੇਲੇ ਗੇਲੇ ਕਰ ਲਈਏ।
ਲੋ ਜੀ ਲੋ, ਮਿਲ ਲਿਓ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ 5-6 ਦਿਨ ਪਹਿਲੇ ਅਸੀਂ ਛੱਡ ਗਏ ਸੀਗੇ ਤੇ ਹੁਣ ਫਿਰ ਦੁਬਾਰਾ ਮੇਲ ਮਿਲਾਪ ਹੋ ਗਏ ਨੇ, ਕਿਉਂਕਿ ਅਸੀਂ ਇੱਕ ਦੂਜੇ ਨੂੰ 2-4 ਦਿਨਾਂ ਲਈ ਤਾਂ ਛੱਡ ਸਕਦੇ ਹਾਂ, ਬਾਹਲੀ ਦੇਰ ਸਾਡੇ ਕੋਲ ਵੀ ਨਹੀਂ ਛੱਡ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਿਸ਼ੂ ਬਾਈ ਆ ਗਿਆ ਜੀ, ਰਾਤ ਦੇ ਉਡੀਕੀ ਜਾਂਦੇ ਆ। ਪਹਿਲਾਂ 1:30 ਵਜੇ ਦਾ ਟਾਈਮ ਸੀਗਾ ਵੀ 1:30 ਵਜੇ ਆਜੂ, ਫਿਰ 3-4 ਵਜੇ ਲੱਗਿਆ ਤੇ ਕਰਦੇ ਕਰਦੇ ਦਿਨ ਚੜ ਗਿਆ ਬਾਈ, 6 ਵੱਜ ਗਏ, ਹੁਣ ਆਇਆਗਾ।
ਟ੍ਰੇਨ ਲੇਟ ਹੋ ਗਈ ਨਾ ਅੱਜ ਆਪਣੀ।
ਹਾਂਜੀ ਹਾਂਜੀ।
ਤੇ ਇੱਧਰ ਹਰਪਾਲ ਮੇਰਾ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਿਸ਼ੂ ਬਾਈ ਵੀ ਘਰੇ ਜਾ ਆਇਆ। ਨਿਸ਼ੂ ਬਾਈ, ਹੋਰ ਘਰ ਪਰਿਵਾਰ ਸਭ ਵਧੀਆ?
ਸਭ ਵਧੀਆ, ਮੰਮੀ ਡੈਡੀ ਬਾਪੂ ਬੇਬੇ ਸਭ ਸਹੀ ਨੇ ਜੀ।
ਮਾਤਾ ਠੀਕ ਨੇ ਜੀ? ਚਲੋ ਵਧੀਆ ਗੱਲ ਆ ਜੀ। ਆ ਗਿਆ ਨਿਸ਼ੂ ਆਪਣੇ ਕੋਲ ਤੜਕੇ, ਰਾਤ ਰਾਤ ਕਹਿੰਦਾ ਕਹਿੰਦਾ ਜੀ ਤੜਕੇ ਆਪਣੇ ਕੋਲੇ ਮੁੰਡੀ ਕੱਢ ਹੀ ਲਈ ਆ ਕੇ। ਤੇ ਆਪਾਂ ਹੁਣ ਅੱਗੇ ਦਾ ਸਫ਼ਰ ਜਾਰੀ ਕਰਾਂਗੇ, ਜਿਵੇਂ ਤੁਹਾਨੂੰ ਕੱਲ ਆਪਣੀ ਵੀਡੀਓ 'ਚ ਵੀ ਦੱਸਿਆ ਸੀਗਾ ਮੈਂ ਜੀ।
ਚਲੋ ਜੀ ਚਲੀਏ, ਇਹਨੂੰ ਪਿਆ ਰਹਿਣ ਦਿੰਦੇ ਆ। ਆਲ ਇੰਡੀਆ ਰਾਈਡ ਹੁਣ ਦੁਬਾਰਾ ਸ਼ੁਰੂ ਕਰਦੇ ਹਾਂ ਜੀ ਆਪਣੀ ਸਾਈਕਲਾਂ ਦੇ ਉੱਤੇ, ਤੇ ਗਵਾਲੀਅਰ ਇਸ ਟਾਈਮ ਅਸੀਂ ਹੈਗੇ ਆ। ਤੇ ਬਸ ਇਹ ਜਿਹੜੀ ਵੀਡੀਓ ਹੈ ਇੱਥੇ ਸਮਾਪਤੀ ਵੱਲ ਵੱਧਦੀ ਹੈ, ਤੇ ਵੀਡੀਓ ਛੋਟੀ ਜ਼ਰੂਰ ਬਣੀ ਹੈਗੀ ਹੈ, ਪਰ ਕੋਸ਼ਿਸ਼ ਕਰੀ ਹੈ ਕਿ ਮੈਂ ਬੈਸਟ ਟੂ ਬੈਸਟ ਆਊਟਪੁੱਟ ਦੇ ਸਕਾਂ ਇਸ ਵੀਡੀਓ ਦੇ ਵਿੱਚ। ਥੋੜਾ ਥੋੜਾ ਵਿੱਚ ਕਰਕੇ ਤੇ ਸਾਊਂਡ ਜਿਹੜਾ ਫਲਕਚੁਏਟ ਕਰ ਰਿਹਾ ਹੈਗਾ, ਉੱਥੇ ਤੁਸੀਂ ਜਿਹੜੀ ਹੈਗੀ ਹੈ ਮਾੜੀ ਮੋਟੀ ਐਡਜਸਟਮੈਂਟ ਜੀ ਕਰ ਲਿਓ ਪਲੀਜ਼। ਇੰਨਾ ਕੁ ਮੇਰੇ ਭਰਾ ਵੱਲੋਂ ਜਿਹੜਾ ਹੈਗਾ ਸਮਝ ਲਓ ਛੋਟੀ ਰਿਕੁਐਸਟ ਹੀ ਹੈ ਜੀ। ਬਹੁਤ ਬਹੁਤ ਧੰਨਵਾਦ। ਵੀਡੀਓ ਸਮਾਪਤੀ ਵੱਲ ਲੈ ਕੇ ਜਾਂਦੇ ਆ, ਬਣੇ ਰਿਹਾ ਕਰੋ ਇਦਾਂ ਦੇ ਵਲੋਗਾਂ ਦੇ ਨਾਲ। ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣਾ ਪਿਆਰ ਜਿਹੜਾ ਹੈਗਾ ਜ਼ਰੂਰ ਦਿਖਾਇਆ ਕਰੋ। ਚੈਨਲ ਦੇ ਉੱਤੇ ਜਿਹੜਾ ਹੈਗਾ ਇੱਕ ਟਿੱਚ ਬਟਨ ਨਾਲ ਲੱਗਿਆ ਹੋਇਆ ਵਾ ਘੰਟੀ ਵਾਲਾ, ਉਹ ਵੀ ਜ਼ਰੂਰ ਦੱਬ ਦਿਆ ਕਰੋ, ਤੇ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ। ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।